ਮੇਰਾ ਨਾਮ ਅਮਰੀਕ ਸਿੰਘ, ਨੰਬਰਦਾਰ ਪਿੰਡ ਘੱਗਾ।
ਹਾਂਜੀ।
ਜੋ ਕਿ ਜਿੱਥੇ ਅਸੀਂ ਖੜੇ ਹਾਂ, ਇਹ ਸਾਡਾ ਬੰਨਿਆਂ ਵਾਲਾ ਬਾਬਾ ਵੱਜਦਾ, ਜੋ ਕਈ ਪੀੜ੍ਹੀਆਂ ਤੋਂ ਪਿੱਛੋਂ ਸ਼ਹੀਦ ਹੋ ਕੇ ਇੱਥੇ ਸਮਾਧ ਹੈ ਜਿਹੜੀ ਲਈ ਹੋਈ ਹੈ। ਇਹ ਸਮਾਧ ਨੂੰ ਬਹੁਤ ਲੋਕ ਨੇ ਜਿਹੜੇ ਮੰਨਤਾਂ ਕਰਦੇ ਨੇ, ਮੰਨਦੇ ਨੇ, ਸੁੱਖਾਂ ਵਾਰ ਆਉਂਦੀਆਂ ਨੇ। ਪਿੱਛੇ ਛੱਪੜੀ ਹੈ, ਲੋਕ ਨਹਾ ਨਹਾ ਕੇ ਜਾਂਦੇ ਨੇ, ਬਿਮਾਰੀਆਂ ਟੁੱਟਦੀਆਂ ਨੇ।
ਠੀਕ ਹੈ ਜੀ।
ਇਹਨੂੰ ਬਹੁਤ ਵੱਡਾ ਬਾਹਮਣ ਮਾਜਰਾ ਕੀ, ਬਰਿਆਸ ਕੀ ਲੋਕ ਇੱਥੋਂ ਮੱਥਾ ਟੇਕ ਟੇਕ ਕੇ ਹਰ ਵਾਰੀ ਫਸਲ ਵੱਢਦੇ ਨੇ, ਛੱਲਾਂ ਦੇ ਕੇ ਜਾਂਦੇ ਨੇ, ਦਸਵਾਂ ਦਸੌਂਧ ਕੱਢ ਕੇ ਜਾਂਦੇ ਨੇ।
ਠੀਕ ਹੈ ਜੀ।
ਪਰ ਐਤਕੀ ਕੀ ਹੋ ਰਿਹਾ ਹੈ, ਇਸ ਬਾਬੇ ਦੀ ਜ਼ਮੀਨ ਦੋ ਕਿੱਲੇ ਆਵੇ, ਦੋ ਕਿੱਲੇ ਜ਼ਮੀਨ ਹੈ ਸਿਆਮਲਾਟ।
ਠੀਕ ਹੈ ਜੀ।
ਸਿਆਮਲਾਟ ਨੂੰ ਜਿਹੜਾ ਕਿ ਬੰਦਾ ਗੁਰਨਾਮ ਸਿੰਘ ਹੈ, ਪਿੱਛੇ ਤਾਂ ਉਹਨੇ ਵੱਟ ਵੱਢੀ ਸਾਡੀ, ਪਿੱਛੇ ਵੱਟ ਵੱਢ ਕੇ ਤਾਰਾਂ ਚੋਰੀ ਕੀਤੀਆਂ, ਖੰਭੇ ਚੋਰੀ ਕੀਤੇ, ਵੱਟ ਵੱਢੀ। ਉਹ ਰੌਲਾ ਹਲੇ ਚੱਲ ਰਿਹਾ ਹੈ, ਕੋਈ ਉਹ ਤੇ ਵੱਡੀ ਕਾਰਵਾਈ ਨਹੀਂ ਹਲੇ ਹੋਈ। ਦੂਸਰਾ ਨੰਬਰ ਹੋਣਾ ਜਿਹੜਾ ਅੱਜ ਤਕਰੀਬਨ ਗਿਆਰਾਂ ਬਾਰਾਂ ਵਜੇ ਅੱਜ ਗੁਰਨਾਮ ਸਿੰਘ ਨੇ ਸਾਡੇ ਬਾਬੇ ਦਾ ਇੱਥੇ ਧੂਣਾ ਬਣਿਆ ਹੋਇਆ ਹੈ, ਇੱਧਰ ਦਿਖਾਓ, ਇੱਥੇ ਧੂਣਾ ਬਣਿਆ ਹੋਇਆ ਹੈ। ਧੂਣਾ ਤੋੜਿਆ, ਨੱਚ ਕੇ ਗਿਆ, ਗਾਲਾਂ ਕੱਢ ਕੇ ਗਿਆ ਬਾਬੇ ਨੂੰ, ਵੱਡੀਆਂ ਬੇਅਦਬੀਆਂ ਕਰਕੇ ਗਿਆ। ਇਸ ਨੂੰ ਲੈ ਕੇ ਅਸੀਂ ਇਕੱਠ ਜਿਹੜਾ ਅੱਜ ਕੀਤਾ ਹੈ। ਅੱਜ ਐਮਸੀ ਸਾਹਿਬਾਨ ਸਾਰੇ ਬੁਲਾਏ ਨੇ, ਪੰਚਾਇਤ ਮੌਕਾ ਦਿਖਾਇਆ ਹੈ, ਪੁਲਿਸ ਵਾਲਿਆਂ ਨੂੰ ਮੌਕਾ ਦਿਖਾਇਆ, ਦੋ ਏਐਸਆਈ ਆਏ ਨੇ, ਇਸ ਮੌਕੇ ਦੀਆਂ ਫੋਟੋਆਂ ਲੈ ਗਏ ਨੇ। ਅੱਜ ਕੱਲ ਇਹ ਵੱਟ ਤੇ ਹੀ ਗਿਆ, ਅੱਜ ਇਹ ਧੂਣੇ ਤੇ ਹੀ ਗਿਆ, ਕੱਲ ਨੂੰ ਸਾਡੇ ਬਾਬੇ ਦੀ ਸਮਾਧ ਤੇ ਹੀ ਜਾਊਗਾ। ਇਸ ਦੀ ਧਰਮ ਸਥਾਨ ਦੀ ਬਹੁਤ ਵੱਡੀ ਜਿਹੜੀ ਬੇਅਦਬੀ ਹੈ ਹੋ ਚੁੱਕੀ ਹੈ ਔਰ ਹੁੰਦੀ ਜਾ ਰਹੀ ਹੈ। ਅਗਰ ਜੇ ਪੁਲਿਸ ਨੇ ਇਸ ਬੰਦੇ ਨੂੰ ਹੱਥ ਨਾ ਪਾਇਆ, ਨੱਥ ਪਾਈ, ਤਾਂ ਅਗਲਾ ਜਿਹੜਾ ਪ੍ਰੋਗਰਾਮ ਹੈ ਫਿਰ ਇਹ ਲੀਕਿਆ ਜਾਊਗਾ, ਕਿਉਂਕਿ ਸਾਰੇ ਪਿੰਡ ਦੇ ਵਿੱਚ ਸਪੀਕਰ 'ਚ ਬੋਲ ਕੇ ਜਿਹੜੇ ਵੀ ਇਹ ਸਾਡੇ ਬਾਬੇ ਦੀਆਂ ਬੇਅਦਬੀਆਂ ਕਰਦੇ ਨੇ, ਕਰੀਆਂ ਕੀ ਸਾਰੀਆਂ ਲੱਗ ਗਈਆਂ ਪਤਾ ਗੁਰਨਾਮ ਸਿੰਘ ਨੇ ਕੀਤੀ ਹੈ। ਗੁਰਨਾਮ ਸਿੰਘ ਬੜਾ ਪੁੱਛਿਆ ਹੋਇਆ ਹੈ। ਪਰਸੋਂ ਕੱਲ ਸਾਨੂੰ ਦਫ਼ਤਰ 'ਚ ਵੀ ਗਾਲਾਂ ਦੇ ਕੇ ਆਇਆ ਹੈ। ਜ਼ਮੀਨ ਇਹਨਾਂ ਦੀ ਕਦੋਂ ਖੋਹੀਏ, ਕਦੋਂ ਅਸੀਂ ਇਹਦੀ ਜ਼ਮੀਨ ਦੇ ਵਿੱਚ ਵੜੀਏ। ਪਰ ਇਹ ਧਰਮ ਸਥਾਨ ਅੱਜ ਇਹ ਨਹੀਂ ਹੈ ਵੀ ਕੋਈ ਆਮ ਇੱਟਾਂ ਲੱਗੀਆਂ ਹੋਈਆਂ ਨੇ ਚਾਰ, ਇਹ ਜਿਉਂਦੇ ਸਾਡੇ ਬਜ਼ੁਰਗ ਨੇ ਕਿਤੇ ਪਿਛਲੇ ਨੇ, ਇੱਥੇ ਕਿਸੇ ਪਿੰਡ ਨੂੰ ਉਹ ਲੱਗਿਆ ਸੀ, ਕੋਹੜ ਲੱਗਿਆ ਹੋਇਆ ਸੀ, ਜਿਹੜਾ ਕਿ ਇੱਥੇ ਰਾਜੀ ਨਹੀਂ ਹੁੰਦਾ ਸੀ, ਪਿੰਡ ਨਹੀਂ ਬਣਦਾ ਸੀ। ਕਿਸੇ ਸਾਧੂ ਸੰਤ ਨੇ ਕਿਹਾ ਵੀ ਜੇ ਕੋਈ ਤੁਹਾਡਾ ਪਿੰਡ ਦਾ ਸ- ਵਸਨੀਕ ਇੱਥੇ ਸ਼ਹੀਦੀ ਪਾ ਸਕਦਾ ਤਾਂ ਇਹ ਪਿੰਡ ਹੈ ਜਿਹੜਾ ਬਣ ਸਕਦਾ। ਉਸ ਟਾਈਮ ਦੇ ਵਿੱਚ ਇਹ ਸਾਡੇ ਕੋਈ ਵੱਡਾ ਵਡੇਰਾ ਬਜ਼ੁਰਗ ਸਾਡਾ, ਉਹਨਾਂ ਨੇ ਕੂਈ ਪਟਾ ਕੇ ਕੂਈ ਪਟਾ ਕੇ ਵਿੱਚ ਬਹਿ ਕੇ ਖੜ ਕੇ ਉੱਤੇ ਲੋਕਾਂ ਤੋਂ ਮਿੱਟੀ ਪਵਾ ਕੇ ਤਾਂ ਇੱਥੇ ਸ਼ਹੀਦੀ ਬਣੀ ਹੋਈ ਹੈ, ਤਾਂ ਉਰੇ ਸ਼ਹੀਦੀ ਸਮਾਧ ਬਣੀ ਹੋਈ ਹੈ। ਇਹ ਕੋਈ ਆਮ ਸਮਾਧ ਨਹੀਂ ਹੈ ਵੀ ਜਿਹੜੀ ਕੋਈ ਲੋਕ ਲਿਆ ਚੱਕੇ ਹਰੇਕ ਦੀ ਮੋਟਰ ਦੇ ਚਾਰ ਇੱਟਾਂ ਲਾ ਲੀਆਂ ਵੀ ਇਹਨਾਂ ਨੂੰ ਢਾਤੀਆਂ। ਇਹ ਬੇਅਦਬੀ ਜਿਹੜੀ ਕਰ ਰਿਹਾ ਹੈ, ਬਹੁਤ ਵੱਡੀ ਗਲਤੀ ਹੈ ਇਹਦੀ ਕਰ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਪ੍ਰਸ਼ਾਸਨ ਨੂੰ ਛੇਤੀ ਨੱਥ ਪਾਵੇ, ਬੇਅਦਬੀ ਦੀ ਇਹਦੇ ਪਰਚਾ ਕੀਤਾ ਜਾਵੇ।